ਹਰਿਆਣਾ ਸਰਕਾਰ ਨੇ ਉਹਨੂੰ ਫੇਰ ਚਾਲੀ ਦਿਨਾਂ ਦੀ ਪੈਰੋਲ ਦੇ ਦਿੱਤੀ ਹੈ। ਸਮਝ ਸਕਦੇ ਹੋ ਤੁਸੀਂ ਹੋਈ ਕੀ ਜਾਂਦਾ? ਆਜ ਤੱਕ News ਚੈਨਲ ਵਾਲੇ ਵੀ ਇਹਦੇ ਤੇ ਕੁਐਸਚਨ ਮਾਰਕ ਖੜਾ ਕਰੀ ਜਾਂਦੇ ਨੇ। ਉਹ ਆਪਣੇ ਆਪ ਮੇਂ ਇੱਕ ਅਨੋਖਾ ਔਰ ਅਨਬ੍ਰੇਕੇਬਲ ਵਰਲਡ ਰਿਕਾਰਡ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ The Main Player ਦੇ ਇਸ ਚੈਨਲ ਤੇ, ਜਿੱਥੇ ਅਸੀਂ ਇੱਕ ਹੀ ਸਵਾਲ ਪੁੱਛਦੇ ਹਾਂ, ਆਖਿਰ ਇਸ ਦੇ ਪਿੱਛੇ ਦਾ ਮੁੱਖ ਖਿਡਾਰੀ ਕੌਣ ਹੈ? ਅੱਜ ਦੀ ਮੁੱਖ ਖਬਰ ਇਹੀ ਹੈ ਕਿ gurmeet ram rahim, ਜਿਹੜਾ ਰੇਪ ਦੇ ਦੋਸ਼ੀ ਦੇ ਕਾਰਨ ਵੀਹ ਸਾਲ ਦੀ ਜੇਲ੍ਹ ਕੱਟਣ ਵਾਸਤੇ ਗਿਆ ਹੋਇਆ ਸੀ ਤੇ ਉਹਨੂੰ ਸਮੇਂ-ਸਮੇਂ ਤੇ ਪੈਰੋਲ ਮਿਲ ਜਾਂਦੀ ਹੈ, ਕਦੇ ਚਾਲੀ ਦਿਨਾਂ ਦੀ, ਕਦੇ ਬਿਆਲੀ ਦਿਨਾਂ ਦੀ, ਕਦੇ ਪੰਜਾਹ ਦਿਨਾਂ ਦੀ, ਕਦੇ ਤੀਹ ਦਿਨਾਂ ਦੀ, ਤੇ ਹੁਣ ਫੇਰ ਉਹਦਾ ਜਨਮ ਦਿਨ ਆਈ ਜਾਂਦਾ ਹੈ, ਇਸ ਕਰਕੇ ਹਰਿਆਣਾ ਸਰਕਾਰ ਨੇ ਉਹਨੂੰ ਫੇਰ ਚਾਲੀ ਦਿਨਾਂ ਦੀ ਪੈਰੋਲ ਦੇ ਦਿੱਤੀ ਹੈ। ਸਮਝ ਸਕਦੇ ਹੋ ਤੁਸੀਂ ਹੋਈ ਕੀ ਜਾਂਦਾ? ਆਜ ਤੱਕ ਵਾਲਿਆਂ ਨੇ ਇਹ ਆਰਟੀਕਲ ਛਾਪਿਆ, ਇਹਦੇ ਵਿੱਚ ਉਹਨਾਂ ਨੇ ਕੀ ਲਿਖਿਆ ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ। ਫਿਰ चालीस दिन के लिए जेल से बाहर आया रेप मर्डर का दोषी राम रहीम, बार बार कैसे मिल रही है रिहाई? ਆਜ ਤੱਕ News ਚੈਨਲ ਵਾਲੇ ਵੀ ਇਹਦੇ ਤੇ ਕੁਐਸਚਨ ਮਾਰਕ ਖੜਾ ਕਰੀ ਜਾਂਦੇ ਨੇ, ਆਖਰ ਇਹ ਵਾਰ-ਵਾਰ ਕਿਉਂ ਬਾਹਰ ਆਈ ਜਾਂਦਾ? ਇਹਨਾਂ ਨੇ ਇਸ ਆਰਟੀਕਲ ਦੇ ਵਿੱਚ ਦੱਸਿਆ ਕਿ ਪਿਛਲੇ ਅੱਠ ਸਾਲਾਂ ਤੋਂ ਉਹ ਤਿੰਨ ਸੌ ਪਚੱਤਰ ਦਿਨ ਜੇਲ੍ਹ ਤੋਂ ਬਾਹਰ ਆ ਚੁੱਕਿਆ ਹੈ, ਯਾਨੀ ਇੱਕ ਸਾਲ ਤੋਂ ਵੀ ਜ਼ਿਆਦਾ ਦਿਨਾਂ ਵਾਸਤੇ ਉਹ ਪੈਰੋਲ ਲੈ ਚੁੱਕਿਆ ਹੈ। ਹੋਰ ਇਹਨਾਂ ਨੇ ਕੀ ਲਿਖਿਆ ਆਰਟੀਕਲ 'ਚ, ਇਹ ਸੁਣੋ, ਬਹੁਤ ਹੀ ਇੰਟਰਸਟਿੰਗ ਜਿਹੇ ਵੇ ਨਾਲ ਲਿਖਿਆ ਹੋਇਆ ਇਹਨਾਂ ਨੇ ਆਰਟੀਕਲ, ਧਿਆਨ ਨਾਲ ਸੁਣਿਓ ਕੀ ਲਿਖਿਆ ਇਹਨਾਂ ਨੇ। रेप और मर्डर के दोषी baba Ram Rahim एक बार फिर जेल से बाहर आ गया। इस बार चालीस दिनों की पैरोल मिली है। पैरोल पर तो वो अक्सर यूं ही जेल से बाहर आता जाता रहता है, लेकिन जिस तरह से बाबा बार बार पैरोल और फरलो पर रह रहकर बाहर आता जा रहा है, वो अपने आप में एक अनोखा और अनब्रेकेबल वर्ल्ड रिकॉर्ड है। ਅੱਜ ਤੱਕ ਵਾਲੇ ਵੀ ਇਸ ਚੀਜ਼ ਨੂੰ ਇੱਕ ਰਿਕਾਰਡ ਬਣਾਤਾ ਇਹਨਾਂ ਨੇ। ਉਹ ਕਹਿੰਦੇ ਆ ਵੀ ਇਹ ਰਿਕਾਰਡ ਆਉਣ ਵਾਲੇ ਸਮੇਂ 'ਚ ਕੋਈ ਵੀ ਕੈਦੀ ਨਹੀਂ ਤੋੜ ਸਕੂਗਾ ਇਹਦਾ, ਇੰਨੇ ਵਾਰੀ ਬਾਹਰ ਆਉਣ ਦਾ। ਅੱਠ ਸਾਲਾਂ ਦੇ ਵਿੱਚ ਇੱਕ ਸਾਲ ਤੋਂ ਵੀ ਜ਼ਿਆਦਾ ਦਿਨ ਜਿਹੜਾ ਬੰਦਾ ਬਾਹਰ ਰਹਿ ਚੁੱਕਿਆ ਏ, ਅਗਲੇ ਆਉਣ ਵਾਲੇ ਬਾਰਾਂ ਸਾਲਾਂ 'ਚ ਉਹ ਕਿੰਨੇ ਦਿਨ ਹੋਰ ਬਾਹਰ ਰਹੂਗਾ, ਕਿੰਨੇ ਦਿਨ ਨਹੀਂ ਸੋਰੀ, ਕਿੰਨੇ ਸਾਲ ਹੋਰ ਬਾਹਰ ਰਹੂਗਾ? ਵੀਹ ਸਾਲਾਂ 'ਚੋਂ ਤਿੰਨ ਚਾਰ ਸਾਲ ਤਾਂ ਇਹਨੂੰ ਬਾਹਰ ਪੈਰੋਲ ਹੀ ਮਿਲ ਜਾਣੀ ਆ। ਕੀ ਫਾਇਦਾ ਇਹਨੂੰ ਐਡੀ ਵੱਡੀ ਸਜ਼ਾ ਲਾਈ ਦਾ? ਕੀ ਇਹਦੀ ਸਜ਼ਾ ਮੁੱਕ ਗਈ? ਇਹਨੂੰ ਤੁਸੀਂ ਦੋਸ਼ੀ ਨਹੀਂ ਗਿਣਦੇ? ਜਿਹੜੇ ਬੰਦੇ ਨੇ ਜੇਲ੍ਹ ਜਾਣ ਦੇ ਡਰ ਤੋਂ ਸਾਰੇ ਹਰਿਆਣੇ Punjab ਦੇ ਅੰਦਰ ਦੰਗੇ ਕਰਵਾਤੇ ਸੀਗੇ, ਚਾਲੀ ਪੰਜਾਹ ਬੰਦੇ ਮਰ ਗਏ ਸੀ ਉਦੋਂ, ਹੁਣ ਇਹਨੂੰ ਚਾਲੀ ਚਾਲੀ ਦਿਨਾਂ ਦੀ ਪੈਰੋਲ ਦਿੱਤੀ ਜਾਂਦੀ ਹੈ। ਸਿੱਖਾਂ ਨੂੰ ਕਿਉਂ ਨਹੀਂ ਪੈਰੋਲ ਮਿਲਦੀ, ਜਿਹੜੇ ਪਿਛਲੇ ਤੀਹ ਬੱਤੀ ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਹੈਗੇ ਨੇ, ਜਿਹੜੇ ਕੇਸ ਲੜ ਕੇ ਕੇਸ ਜਿੱਤ ਵੀ ਚੁੱਕੇ ਨੇ? ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਤੇ ਦੋ ਸਾਲ ਦੀ ਐਨ ਐਸ ਏ ਲੱਗ ਗਈ ਹੈ, ਤੀਜੇ ਸਾਲ ਦੀ ਲਾਉਣ ਦੀ ਤਿਆਰੀ ਚੱਲ ਰਹੀ ਹੈ, ਕਿਉਂ ਨਹੀਂ ਉਹਨਾਂ ਨੂੰ ਬਾਹਰ ਕੱਢਦੇ, ਜਦੋਂ ਕਿ ਭਾਈ ਅੰਮ੍ਰਿਤਪਾਲ ਸਿੰਘ ਮੌਜੂਦਾ ਐਮ ਐਲ ਏ ਨੇ? ਪੰਜਾਬੀਓ, ਹੁਣ ਤੁਸੀਂ ਸਮਝੋ ਦੋ ਹਜ਼ਾਰ ਸਤਾਈ ਦੀਆਂ ਵੋਟਾਂ ਆਈ ਜਾਂਦੀਆਂ ਨੇ, ਵੋਟਾਂ ਦੇ ਵਿੱਚ ਤੁਸੀਂ ਕਿਹਨੂੰ ਜਿਤਾਉਣਾ ਇਹ ਤੁਹਾਡੇ ਹੱਥ 'ਚ ਹੈ। Punjab ਦੇ ਹਿੱਤ ਦੀ ਜਿਹੜਾ ਗੱਲ ਕਰਦਾ ਉਸ ਬੰਦੇ ਨੂੰ ਵੋਟ ਪਾ ਦਿਓ, ਐਵੇਂ ਨਾ ਆਪਣੀ ਵੋਟ ਗਵਾਇਓ। ਬਹੁਤ ਛਿੱਤਰ ਖਾ ਲਏ ਪੰਜਾਬੀਓ, ਹੁਣ ਸੁਧਰ ਜਾਓ।